ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਵਲੌਗ ਲੈ ਕੇ ਆਈ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਆ ਲੋਹੜੀ ਦਾ ਜਿਹੜਾ ਤਿਉਹਾਰ ਆ, ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਆ ਜਿਨ੍ਹਾਂ ਦੇ ਘਰ ਵਿਆਹ ਹੋਇਆ ਹੁੰਦਾ ਜਾਂ ਕਿਸੇ ਦੇ ਘਰ ਮੁੰਡਾ ਹੋਇਆ ਹੋਵੇ ਜਾਂ ਕੋਈ ਕੁੜੀ, ਕਿਉਂਕਿ ਹੁਣ ਤਾਂ ਕੁੜੀ ਮੁੰਡੇ ਵਿੱਚ ਕੋਈ ਵੀ ਫਰਕ ਨਹੀਂ ਹੈਗਾ। ਤੇ ਸਾਡੇ ਮੇਰੇ ਆ ਭਤੀਜਾ ਹੋਇਆ ਸੀ ਤੇ ਅਸੀਂ ਉਹਦੀ ਭਤੀਜੇ ਦੀ ਆ ਲੋਹੜੀ ਵੰਡ ਰਹੇ ਹਾਂ। ਤੇ ਉਹਦੇ ਵਾਸਤੇ ਅਸੀਂ ਸੰਤਰੇ, ਰੇੜੀਆਂ, ਮੂੰਗਫਲੀ, ਗੱਚਕ ਤੇ ਤੁਸੀਂ ਹੋਰ ਵੀ ਕੁਛ ਮਿੱਠਾ ਵਗੈਰਾ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਅਸੀਂ ਸਾਰੇ ਪਿੰਡ ਦੇ ਵਿੱਚ ਘਰ ਘਰ ਜਾ ਕੇ ਅਸੀਂ ਲੋਹੜੀ ਵੰਡਾਂਗੇ। ਤੇ ਤੁਸੀਂ ਦੇਖ ਰਹੇ ਹੋਗੇ ਕਿ ਕਿਊਟ ਜਿਹਾ ਮੁੰਡਾ, ਇਹਦੀ ਅਸੀਂ ਲੋਹੜੀ ਵੰਡ ਰਹੇ ਹਾਂ। ਤੇ ਦੇਖ ਰਹੇ ਹੋ ਤੁਸੀਂ ਕਿ ਕੁੜੀ ਕਿਸ ਤਰ੍ਹਾਂ ਸਜਾਵਟ ਕਰ ਰਹੀ ਆ। ਤੇ ਅਸੀਂ ਇਹਨਾਂ ਨੂੰ ਸਾਰਿਆਂ ਦੇ ਪਿੰਡ ਦੇ ਵਿੱਚ ਘਰ ਘਰ ਜਾ ਕੇ ਅਸੀਂ ਥੋੜ੍ਹੀ ਥੋੜ੍ਹੀ ਲੋਹੜੀ ਵੰਡਾਂਗੇ, ਜਿੰਨੀ ਕੁ ਸਾਡੀ ਕਪੈਸਿਟੀ ਹੋਵੇਗੀ। ਤੇ ਸਾਡੇ ਦੱਸੋ ਤੁਸੀਂ ਵੀ ਕਿ ਤੁਸੀਂ ਕਿਸ ਪਿੰਡ ਤੋਂ ਤੇ ਤੁਸੀਂ ਵੰਡਦੇ ਹੋ ਇੱਦਾਂ ਲੋਹੜੀ ਜਿੱਦਾਂ ਅਸੀਂ ਵੰਡ ਰਹੇ ਹਾਂ। ਤੇ ਇਸ ਦੇ ਨਾਲ ਅਸੀਂ ਸਾਨੂੰ ਫਿਰ ਉਹਨਾਂ ਨੇ ਸ਼ਗਨ ਦੇਣਾ ਏ, ਜਿੰਨਾ ਉਹਨਾਂ ਦੇ ਕੋਲੋਂ ਹੋ ਸਕੇ ਸ਼ਗਨ, ਤੇ ਉਹ ਥੋੜ੍ਹਾ ਬਹੁਤਾ ਸ਼ਗਨ ਦਿੰਦੇ ਆ, ਮੁੰਡੇ ਨੂੰ ਦਿੰਦੇ ਆ ਜਾਂ ਉਹਦੀ ਮੰਮਾ ਨੂੰ ਦਿੰਦੇ ਆ। ਉਸ ਤੋਂ ਉਪਰੰਤ ਫਿਰ ਅਸੀਂ ਆ ਘਰੋਂ ਨਿਕਲ ਗਏ ਆ ਲੋਹੜੀ ਵੰਡਣ ਵਾਸਤੇ। ਦੇਖ ਸਕਦੇ ਹੋ ਤੁਸੀਂ ਸਾਰਿਆਂ ਨੇ ਆਪਣਾ ਆਪਣਾ ਸਮਾਨ ਚੱਕਿਆ ਹੋਇਆ ਹੈ, ਸੰਤਰੇ, ਰੇੜੀਆਂ, ਗੱਚਕ, ਮੂੰਗਫਲੀ, ਲੱਡੂ ਵਗੈਰਾ। ਅਸੀਂ ਲੱਡੂ ਜਿਹੜੇ ਆ ਘਰ ਦੇ ਵਿੱਚ ਹੀ ਬਣਾਏ ਆ। ਤੇ ਗਾਈਜ਼, ਲੋਹੜੀ ਆ ਰਹੀ ਆ, ਤੋ ਲੋਹੜੀ ਦਾ ਤਿਉਹਾਰ ਤੁਸੀਂ ਧੂਮ-ਧਾਮ ਨਾਲ ਮਨਾਇਓ ਤੇ happy Lohri guys, bye guys.